ਗੁੰਡਾ ਰਾਜ ਆ ਗਿਆ।
ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਡਾਊਨ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਵਿਰੋਧੀ ਧਿਰ ਵੱਲੋਂ,
ਪੁਲਿਸ ਦੇ ਹੱਥ ਬੰਨੇ ਹੋਏ ਆ। ਪੁਲਿਸ ਦੇ ਹੁਕਮ ਹੈ ਕਿ ਆਪ ਵਾਲਿਆਂ ਤੋਂ ਫਿਰ ਫੈਸਲਾ ਲੈਣਾ। ਅਫਸਰ ਅਫਸਰ ਕੰਮ ਨਹੀਂ ਕਰਦੇ ਹੁੰਦੇ।
ਕਾਂਗਰਸ ਵੱਲੋਂ ਮੋਗਾ ਦੇ ਤੁਸੀਂ ਦੇਖ ਰਹੇ ਹੋ ਡੀਐਸਪੀ ਸਿਟੀ ਦਫ਼ਤਰ ਦੇ ਬਾਹਰ ਇੱਕ ਵਿਸ਼ਾਲ ਧਰਨਾ ਲਗਾਇਆ ਗਿਆ।
ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਸਟੇਟ ਚੱਲ ਰਹੀ ਹੈ, ਅਫਸਰਾਂ ਨੇ ਮੌਕੇ ਮੁਤਾਬਕ ਫੈਸਲੇ ਲੈਣੇ ਹੁੰਦੇ ਆ, ਉਹ ਫੈਸਲਾ ਕੁਛ ਵੀ ਹੋ ਸਕਦਾ। ਲੇਕਿਨ ਅਸੀਂ ਪਿੰਡਾਂ ਵਾਲਾ ਸਾਡਾ ਪਿਛੋਕੜ ਆ, ਸਾਡੇ ਵਰਕਰ ਆ ਕੇ ਕਹਿੰਦੇ ਆ ਕਿ ਬੰਦਾ ਤਾਂ ਉਹ ਪੁਲਿਸ ਵਾਲੇ ਕਹਿੰਦੇ ਤੁਹਾਡਾ ਸਹੀ ਹੈ, ਪਰ ਛੱਡ ਨਹੀਂ ਸਕਦੇ ਕਿਉਂਕਿ ਸਾਨੂੰ ਆਦੇਸ਼ ਨਹੀਂ ਗਾ।
ਦੇਖੋ ਤੁਸੀਂ ਧਰਨੇ ਦੀ ਕੰਡੀਸ਼ਨ।
ਇਸ ਤਰ੍ਹਾਂ ਇਹ ਨਾਲ ਨਾਲ ਇਸ ਤਰ੍ਹਾਂ ਨਹੀਂ ਰਹਿਣਾ। ਇਹਦੇ ਲਈ।
ਬੇਨਤੀ ਕਰਦੇ ਹਾਂ ਡਰੋਲੀ ਭਾਈ ਤੋਂ ਸਰਪੰਚ ਜਸਪਾਲ ਸਿੰਘ, ਬਲਾਕ ਪ੍ਰਧਾਨ ਨੂੰ ਆਪਣੇ ਸਟੇਜ ਤੇ ਆ ਕੇ ਦੋ ਮਿੰਟ ਆਪਣੇ ਵਿਚਾਰ ਪ੍ਰਗਟ ਕਰਨ। ਜਸਪਾਲ ਸਿੰਘ, ਸਰਪੰਚ ਡਰੋਲੀ ਭਾਈ।
ਵਰਕਰ ਸਾਹਿਬਾਨ, ਮੇਰੇ ਸਾਥੀਓ, ਜੈ ਹਿੰਦ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਦਿੰਦਾ, ਮੌਸਮ ਦੇ ਵਿੱਚ ਇਸ ਆਪਣੇ ਰੁਝੇਵੇਂ ਛੱਡ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੱਸਣ ਆਏ ਹੋ ਕਿ ਤੁਸੀਂ ਕਿੱਥੇ ਖੜੇ ਹੋ। ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨੀ, ਸਿਰਫ ਦੋ ਗੱਲਾਂ ਕਰਨੀਆਂ। ਤਾਂ ਪਹਿਲੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੇਰੀ ਤੁਹਾਨੂੰ ਬੇਨਤੀ ਹੈ ਕਿ ਦੋ ਦਿਨ ਲਈ ਪੰਜਾਬ ਦੇ ਵਿੱਚ ਬੱਸਾਂ 'ਚ, ਕਾਰ 'ਚ ਆਪਣਾ ਹੁਲੀਆ ਬਦਲ ਕੇ ਸਫ਼ਰ ਕਰ ਲਓ। ਜੇ ਦੋ ਦਿਨ ਬਾਅਦ ਵਾਪਸ ਘਰ ਆ ਗਏ ਤੇ ਫਿਰ ਤੁਸੀਂ ਜਿੰਨੀ ਮਰਜ਼ੀ ਹਕੂਮਤ ਕਰ ਲਿਓ, ਕਿਸੇ ਨੂੰ ਉਮੀਦ ਨਹੀਂ। ਹੁਣ ਤੱਕ ਤੋਂ ਦੂਰ ਕਾਮਨ ਮੈਨ ਦੀ ਤਰ੍ਹਾਂ ਤੁਰ ਕੇ ਦੇਖੋ, ਪਤਾ ਲੱਗ ਜੂ। ਤਾਂ ਜਿਹੜੇ ਇਸ ਗਰਮੀ ਚ ਆਏ, ਲੂੰਦੜੇ ਪਏ ਸਾਰੇ। ਹੁਣ ਮੌਕਾ ਹੈ ਪੰਜਾਬ ਨੂੰ ਹੋਰ ਅੱਗੇ ਤੋਂ ਲੁੱਟਣ ਤੋਂ ਬਚਾਉਣ ਦਾ। ਪਹਿਲੀ ਗੱਲ ਇਹ ਸੀ। ਦੂਸਰੀ ਬੇਨਤੀ ਹੈ, ਢਾਈ ਸਾਲ ਹੋ ਗਏ, ਨਲਾਇਕੀ ਦੀ ਇੰਤਹਾ ਹੋ ਗਈ ਹੈ। ਹੁਣ ਵੀ ਮੌਕਾ ਹੈ, ਤੁਸੀਂ ਕਿਰਪਾ ਕਰਕੇ ਆਪਣੀ ਗੱਦੀ ਛੱਡ ਦਿਓ। ਬਾਨਵੇਂ ਐਮਐਲਏ ਹੈਗੇ, ਕਿਸੇ ਹੋਰ ਨੂੰ ਬਣਾ ਲਓ, ਪੰਜਾਬ ਤਾਂ ਬਚ ਜੇ।
ਜੋ ਢਾਈ ਸਾਲ ਬਾਅਦ ਹਾਲ ਹੋਣਾ ਹੈ ਤੁਹਾਡਾ, ਉਹ ਤਾਂ ਸਭ ਨੂੰ ਪਤਾ ਹੈ, ਪਰ ਇਹ ਢਾਈ ਸਾਲ 'ਚ ਪੰਜਾਬੀਆਂ ਨੂੰ ਤਾਂ ਹੋਰ ਮਰਨ ਨਾ, ਗੋਲੀਆਂ ਦੇ ਅੱਗੇ ਨਾ ਪਾਓ, ਇਹਨਾਂ ਨੂੰ ਤਾਂ ਬਚਾਓ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡੇ ਸਭ ਤੋਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਅਸੀਂ ਧਰਨਾ ਲਗਾ ਰਹੇ ਹਾਂ, ਪੰਜਾਬ ਸਰਕਾਰ ਦੇ ਖਿਲਾਫ ਲਗਾ ਰਹੇ ਹਾਂ, ਲਾਅ ਐਂਡ ਆਰਡਰ ਦੇ ਖਿਲਾਫ ਲਾ ਰਹੇ ਹਾਂ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਆਪਣਾ ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਹੈ, ਪੂਰਾ ਪੇਸ ਤੇ ਚਲਾ ਗਿਆ। ਦਿਨ ਪ੍ਰਤੀ ਦਿਨ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਆਮ ਜਨਤਾ ਦੇ ਨਾਲ ਹੋ ਰਹੀ ਹੈ, ਚਾਹੇ ਉਹ ਚੰਗੇ ਘਰ ਦੇ ਹੋਣ, ਚਾਹੇ ਆਮ ਜਨਤਾ ਹੋਵੇ, ਬਹੁਤ ਹੀ ਬੁਰਾ ਹਾਲ ਹੈ। ਜੇ ਗੱਲ ਕਰੀਏ ਨਸ਼ਿਆਂ ਦੀ, ਨਸ਼ੇ ਵੱਧ ਰਹੇ, ਹਰ ਗਲੀ ਮੁਹੱਲੇ ਦੇ ਵਿੱਚ ਨਸ਼ੇ ਵੱਧ ਰਹੇ। ਬੱਚੇ ਜਿਹੜੇ ਛੋਟੇ ਆ, ਪੰਦਰਾਂ ਸਾਲ ਦੇ ਵੀ ਬੱਚੇ ਹੈ, ਉਹ ਇੰਜੈਕਸ਼ਨ ਲਗਾ ਰਹੇ ਔਰ ਮਰ ਰਹੇ। ਪਿੱਛੇ ਜੇ ਮਹੇਸ਼ਰੀ ਦੇ ਵਿੱਚ ਇੱਕ ਅਸੀਂ ਪਰਿਵਾਰ ਦੇ ਵਿੱਚ ਗਏ ਔਰ ਉਹ ਬੱਚੇ ਨੂੰ ਗਿੱਲ ਰੋਡ ਤੇ ਉਹ ਮਰਿਆ ਹੋਇਆ ਮਿਲਿਆ। ਅੱਜ ਤੱਕ ਮਾਪੇ ਨੂੰ ਨਹੀਂ ਪਤਾ ਲੱਗਿਆ ਕਿ ਉਹ ਬੱਚਾ ਮਰਿਆ ਕਿਵੇਂ, ਉਹਨੂੰ ਕਿਸੇ ਨੇ ਟੀਕਾ ਲਗਾਇਆ। ਕਿਉਂ ਆਪਣਾ ਜਿਹੜਾ ਹੈਗਾ ਵਾ ਲਾਅ ਐਂਡ ਆਰਡਰ ਇੰਨੇ ਪੇਸ ਤੇ ਆ ਗਿਆ? ਲੋਕਾਂ ਨੇ ਜਿਹੜਾ ਬਦਲਾਵ ਲੈ ਕੇ ਆਂਦਾ ਸੀ, ਉਹ ਇਸ ਲਈ ਨਹੀਂ ਲੈ ਕੇ ਆਂਦਾ ਸੀਗਾ ਕਿ ਹਾਲਾਤ ਜਿਹੜੇ ਵੱਧ ਤੋਂ ਬੱਤਰ ਹੋ ਜਾਣਗੇ। ਜੇ ਆਪਾਂ ਗੱਲ ਕਰੀਏ ਮੈਡੀਕਲ ਸਿਸਟਮ ਦੀ, ਮੈਡੀਕਲ ਸਿਸਟਮ ਬੁਰੀ ਤਰ੍ਹਾਂ ਫੇਲ ਹੈ। ਕਿਉਂ ਨਹੀਂ ਲੋਕਾਂ ਦੀ ਸੁਣਵਾਈ ਹੋ ਰਹੀ? ਕਿਉਂ ਉਹਨਾਂ ਦੇ ਕਾਰਡਸ ਜਿਹੜੇ ਹੈ ਬੰਦ ਹੋ ਰਹੇ ਹੈ? ਸਾਡੇ ਕੋਲ ਸੂਦ ਚੈਰਿਟੀ ਫਾਊਂਡੇਸ਼ਨ ਦੇ ਥਰੂ ਬਹੁਤ ਸਾਰੇ ਲੋਕ ਮਦਦ ਲੈਣ ਆਉਂਦੇ ਹੈ। ਕਿਉਂ ਜਿਹੜੀਆਂ ਸਾਡੇ ਵਰਗੀਆਂ ਫਾਊਂਡੇਸ਼ਨਸ ਹੈ, ਉਹਨਾਂ ਨੂੰ ਅੱਗੇ ਆਉਣਾ ਪੈਂਦਾ ਹੈ? ਜੇ ਸਰਕਾਰਾਂ ਚੰਗੀਆਂ ਹੋਣ, ਆਮ ਜਿਹੜੇ ਇਨਸਾਨ ਹੈ, ਉਹਨਾਂ ਦੀ ਜਿਹੜੀ ਸੁਣਵਾਈ ਜ਼ਰੂਰ ਹੋਊਗੀ। ਲੇਕਿਨ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹੜੀ ਹਮੇਸ਼ਾ ਆਮ ਬੰਦੇ ਦੀ ਆਵਾਜ਼ ਬਣ ਕੇ ਉੱਭਰਦੀ ਹੈ ਔਰ ਅੱਜ ਵੀ ਅਸੀਂ ਉਹ ਆਮ ਲੋਕਾਂ ਲਈ ਆਏ ਹਾਂ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਨ੍ਹਾਂ ਨਾਲ ਧੱਕਾਸ਼ਾਹੀ ਹੋ ਰਹੀ ਹੈ, ਔਰ ਇਹ ਆਵਾਜ਼ ਹਮੇਸ਼ਾ ਕਾਂਗਰਸ ਪਾਰਟੀ ਉਠਾਉਂਦੀ ਰਹੂਗੀ।
ਮੌਜੂਦਾ ਸਰਕਾਰ ਦੇ ਸਮੇਂ ਜਿਹੜੇ ਆਏ ਦਿਨ ਹਰ ਪੱਖੋਂ ਧਰਨੇ ਲੱਗ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ, ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਕਿ ਇੰਨੇ ਧਰਨੇ ਕਿਸੇ ਵੀ ਪਾਰਟੀ ਲਈ ਨਹੀਂ ਲੱਗੇ। ਸਾਰਿਆਂ ਨੇ ਬਦਲਾਵ ਲੈ ਕੇ ਆਏ, ਸਭ ਨੂੰ ਲੱਗਦਾ ਸੀ ਬਹੁਤ ਵਧੀਆ ਹੋ ਜਾਊਗਾ ਸਿਸਟਮ, ਲੇਕਿਨ ਮੈਨੂੰ ਲੱਗਦਾ ਸਭ ਤੋਂ ਵੱਧ ਫੇਲ ਹੋਇਆ। ਕਿਉਂ ਇਹ ਸਟੈਪਸ ਨਹੀਂ ਲੈ ਰਹੇ? ਜੇ ਕੋਈ ਮਰਦਾ ਹੈ, ਕਿਉਂ ਨਹੀਂ ਪਤਾ ਲੱਗ ਰਿਹਾ ਕਿ ਉਹਨੂੰ ਕਿਹਨੇ ਮਾਰਿਆ? ਜੇ ਕੋਈ ਚੋਰੀ ਕਰ ਰਿਹਾ, ਕਿਉਂ ਚੋਰੀ ਕਰ ਰਿਹਾ, ਕਿੱਥੋਂ ਹੋ ਰਿਹਾ? ਕਿਉਂ ਸਿਸਟਮ ਇੰਨਾ ਫੇਲ ਹੈ, ਡਿਲੇਡ ਹੈ? ਉਨੀ ਦੇਰ ਜਿਹੜਾ ਗਰੀਬ ਬੰਦਾ ਹੈ, ਉਹ ਚੱਕਰ ਕੱਢ ਕੱਢ ਕੇ ਥੱਕ ਜਾਂਦਾ ਔਰ ਘਰੇ ਬੈਠ ਜਾਂਦਾ। ਮੈਨੂੰ ਲੱਗਦਾ ਜ਼ਰੂਰਤ ਹੈ ਕਿ ਆਪਾਂ ਹਜੇ ਵੀ ਸਮਾਂ ਹੈ ਸਰਕਾਰ ਕੋਲ ਕਿ ਉਹ ਲਾਅ ਐਂਡ ਆਰਡਰ ਠੀਕ ਕਰਨ। ਜਿਹੜੇ ਲੋਕਾਂ ਨੇ ਉਹ ਉਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ ਅੱਗੇ ਲੈ ਕੇ ਆਏ ਹੈ, ਜ਼ਰੂਰ ਉਹਨਾਂ ਨੂੰ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਨਾ ਚਾਹੀਦਾ। ਕਾਂਗਰਸ ਪਾਰਟੀ ਜਿਹੜੀ ਹੈ, ਹਮੇਸ਼ਾ ਆਮ ਬੰਦੇ ਦੇ ਨਾਲ ਹੈ। ਮੈਂ ਹੀ ਕਹੂੰਗੀ ਕਿ ਸਮੇਂ ਆ ਗਿਆ ਕਿ ਆਵਾਜ਼ ਉਠਾਈਏ ਉਹਨਾਂ ਲੋਕਾਂ ਦੇ ਪ੍ਰਤੀ, ਉਹਨਾਂ ਸਰਕਾਰਾਂ ਦੇ ਪ੍ਰਤੀ ਜਿਹੜੇ ਕੋਈ ਸਟੈਪਸ ਨਹੀਂ ਲੈਂਦੇ ਆਮ ਲੋਕਾਂ ਦੇ ਬਾਰੇ। ਤੁਸੀਂ ਦੇਖ ਸਕਦੇ ਹੋ ਜਿਹੜੇ ਇੰਨੇ ਲੋਕ ਆਏ ਹੈ, ਤੁਸੀਂ ਕੈਮਰੇ ਇੱਧਰ ਘੁਮਾ ਕੇ ਦੇਖੋ ਜੀ, ਇੰਨੇ ਲੋਕ ਆਏ, ਪਿੰਡਾਂ ਤੋਂ ਆਏ, ਸ਼ਹਿਰ ਤੋਂ ਆਏ, ਉਹੀ ਲੋਕ ਹੈ ਜਿਹੜੇ ਦੁਖੀ ਹੈ ਲਾਅ ਐਂਡ ਆਰਡਰ ਤੋਂ। ਇਹ ਉਹ ਲੋਕ ਹੈ ਜਿਹੜੇ ਸਾਡੇ ਕੋਲ ਰੋਜ਼ ਅਕਸਰ ਆਫਿਸ ਦੇ ਵਿੱਚ ਆਉਂਦੇ ਕਿ ਮੈਡਮ, ਪਿੰਡ ਦੇ ਵਿੱਚ ਸਾਡੇ ਇਹ ਵਾਰਦਾਤ ਹੋ ਗਈ, ਸਾਡੇ ਵਾਰਡ ਦੇ ਵਿੱਚ ਇਹ ਵਾਰਦਾਤ ਹੋ ਗਈ। ਕਿਉਂ ਸਿਸਟਮ ਇੰਨਾ ਬੁਰਾ ਹਾਲ ਹੈ? ਜੇ ਅੱਜ ਲੋਕ ਇੰਨੀ ਗਰਮੀ ਦੇ ਵਿੱਚ ਇੱਥੇ ਧਰਨੇ ਤੇ ਬੈਠੇ ਹੈ, ਆਪਾਂ ਦੇਖ ਸਕਦੇ ਹਾਂ ਕਿ ਉਹ ਸਾਰੇ ਦੁਖੀ ਹੈ।
ਜੇ ਇੱਥੇ ਹਰ ਇੱਕ ਪਿੰਡ ਚੋਂ ਦਸ ਬੰਦੇ ਆਏ ਆ, ਉਹਨਾਂ ਦੇ ਪਿੱਛੇ ਦੋ ਸੌ ਬੰਦਾ ਖੜਾ ਹੈ ਉਹਨਾਂ ਦੀ ਆਵਾਜ਼ ਬਣ ਕੇ ਕਿ ਅੱਜ ਤੁਸੀਂ ਸਾਡੇ ਲਈ ਇੱਥੇ ਲਾਅ ਐਂਡ ਆਰਡਰ ਦੇ ਅਗੇਂਸਟ ਖੜੇ ਹੋ।
ਮਾਲਕਾ ਮੈਮ, ਜੇ ਵਿਕਾਸ ਦੀ ਗੱਲ ਕਰੀਏ, ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਵਿਕਾਸ ਬਿਲਕੁਲ ਸਹੀ ਹੋ ਰਿਹਾ, ਇਹਦੇ ਬਾਰੇ ਕੀ ਕਹੋਗੇ?
ਮੈਮ, ਜਿਹੜੇ ਆਯੁਸ਼ਮਾਨ ਕਾਰਡ ਜਿਹੜੇ ਬੰਦ ਕੀਤੇ ਹੋਏ ਆ, ਇਹ ਕੀ ਕਾਰਨ ਸਮਝਦੇ ਹੋ?
ਵਿਕਾਸ ਦੇਖੋ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖੋ ਸਿਵਲ ਹਸਪਤਾਲ ਹੈ, ਸਿਵਲ ਹਸਪਤਾਲ ਜਿਹੜਾ ਉਵੇਂ ਹੀ ਖੜਾ ਹੈ। ਸੂਦ ਪਰਿਵਾਰ ਨੇ ਕਿਹਾ ਸੀਗਾ ਸਿਵਲ ਹਸਪਤਾਲ ਬਣਾਵਾਂਗੇ, ਸਰਕਾਰ ਨੇ ਹਜੇ ਕੁਝ ਵੀ ਨਹੀਂ ਕੀਤਾ। ਕਿਉਂ ਲੋਕਾਂ ਨੂੰ ਫਰੀਦਕੋਟ ਜਾਣਾ ਪੈ ਰਿਹਾ? ਕਿਉਂ ਲੋਕ ਜਿਹੜੇ ਅਫੋਰਡ ਨਹੀਂ ਕਰਦੇ ਵਿਚਾਰੇ ਸੋਚਦੇ ਆ ਕਿ ਅਸੀਂ ਡੀਐਮਸੀ ਦਿਖਾ ਦਈਏ, ਲੇਕਿਨ ਉਹ ਦਿਖਾ ਨਹੀਂ ਪਾਉਂਦੇ ਕਿਉਂਕਿ ਉਹਨਾਂ ਦੀ ਜੇਬ 'ਚ ਪੈਸੇ ਨਹੀਂ ਹੈ। ਜੇ ਆਪਣੇ ਇੱਥੇ ਹੀ ਮੋਗੇ ਪੂਰੀਆਂ ਸੁਵਿਧਾਵਾਂ ਮਿਲਦੀਆਂ ਹੋਣ, ਕਿਉਂ ਲੋਕ ਜਿਹੜੇ ਹੈ ਬਾਹਰ ਜਾਣ ਮੋਗੇ ਤੋਂ? ਜਿੰਨੀ ਦੇਰ 'ਚ ਗਰੀਬ ਬੰਦਾ ਜਾਂਦਾ ਹੈ, ਉਨੀ ਦੇਰ 'ਚ ਪੇਸ਼ੈਂਟ ਖਤਮ ਹੋ ਜਾਂਦਾ ਹੈ। ਜ਼ਰੂਰਤ ਹੈ ਕਿ ਆਪਾਂ ਆਵਾਜ਼ ਉਠਾਈਏ ਤਾਂ ਕਿ ਜਿਹੜੇ ਲੋਕ ਹੈ ਦੁਖੀ ਹੈ, ਜਿਹੜੇ ਨਹੀਂ ਬੋਲ ਪਾਉਂਦੇ। ਮਾਲਵਿਕਾ ਸੂਦ, ਮੇਰੇ ਬਲਾਕ ਪ੍ਰਧਾਨ, ਮੇਰੇ ਸਰਪੰਚਸ, ਐਮਸੀਜ਼, ਵੱਖ-ਵੱਖ ਅਹੁਦੇਦਾਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਅੱਜ ਇੱਥੇ ਖੜੇ ਹੈ ਆਵਾਜ਼ ਉਠਾਉਣ ਲਈ ਉਹਨਾਂ ਲੋਕਾਂ ਲਈ ਜਿਨ੍ਹਾਂ ਨਾਲ ਧੱਕਾਸ਼ਾਹੀ ਹੋ ਰਹੀ ਹੈ।
ਜਿਹੜੇ ਮੈਡਮ ਆਯੁਸ਼ਮਾਨ ਕਾਰਡ।
ਕੀ ਨਾਮ ਤੁਹਾਡਾ?
ਵਿਨੋਦ ਬੰਸਲ।
ਬਾਂਸਲ ਜੀ, ਅੱਜ ਇੱਥੇ ਧਰਨਾ ਲਾਇਆ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਜਿਹੜੀ ਕਾਂਗਰਸ ਆਪਣੀ ਪਾਰਟੀ ਹੈ, ਮੁੱਖ ਵਿਰੋਧੀ ਪਾਰਟੀ ਹੈ ਪੰਜਾਬ ਦੇ ਵਿੱਚ, ਐਂਡ ਜਿਹੜੀ ਹੁਕਮਰਾਨ ਪਾਰਟੀ ਹੈ, ਇਸ ਨੇ ਪੰਜਾਬ ਦੇ ਲੋਕਾਂ ਦਾ ਜੀਣਾ ਜਿਹੜਾ ਉਹ ਬੇਹਾਲ ਕਰ ਛੱਡਿਆ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਕਿਸੇ ਬੰਦੇ ਨੂੰ ਇਹ ਨਹੀਂ ਪਤਾ ਕਿ ਮੈਂ ਪੈਸਿਆਂ ਦਾ ਬੈਗ ਲੈ ਕੇ ਜਾ ਰਿਹਾ, ਉਹ ਵਾਲੀਆਂ ਲੈ ਕੇ ਆਪਦੇ ਕੰਨ 'ਚ ਪਾਈਆਂ ਜਾਂ ਮੋਬਾਈਲ ਹੱਥ ਫੜਿਆ।
ਬਹੁਤ ਹੀ ਸਤਿਕਾਰਯੋਗ ਸਾਡੀ ਕਾਂਗਰਸ ਦੀ ਰੀੜ੍ਹ ਦੀ ਹੱਡੀ ਸਾਡੇ।
ਇੰਨੀ ਛੀਨਾ ਝਪਟੀ, ਇੰਨਾ ਗੈਂਗਸਟਰ, ਲਾਅ ਐਂਡ ਆਰਡਰ ਚਕਨਾਚੂਰ ਹੋ ਚੁੱਕਾ ਹੈ। ਸੋ ਸਾਡੀ ਪਾਰਟੀ ਦੀ ਇੱਕ ਵਿਰੋਧੀ ਪਾਰਟੀ ਹੋਣ ਦੇ ਨਾਤੇ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਉਠਾਈਏ ਅਤੇ ਲੋਕਾਂ ਨੂੰ ਲਾਮਬੰਦ ਕਰੀਏ, ਇਸ ਸਰਕਾਰ ਦੇ ਖਿਲਾਫ ਇੱਕ ਅਸੀਂ ਇੱਕ ਐਸਾ ਮਾਹੌਲ ਪੈਦਾ ਕਰੀਏ ਕਿ ਸਰਕਾਰ ਮਜਬੂਰ ਹੋ ਜਾਏ ਇਸ ਜਿਹੜੀ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਠੀਕ ਕਰਨ ਦੇ ਲਈ। ਪਰ ਮੈਨੂੰ ਉਹਨਾਂ 'ਚ ਕਾਬਲੀਅਤ ਨਹੀਂ ਲੱਗਦੀ ਕਿ ਠੀਕ ਕਰ ਪਾਉਣਗੇ।
ਬਿਲਕੁਲ ਜੀ, ਇਹ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਦੀ ਅਗਵਾਈ ਹੇਠ ਸਾਰੇ ਹੀ ਡਿਪਟੀ ਆਫਿਸ ਦੇ ਅੱਗੇ ਇਹ ਧਰਨਾ ਦਿੱਤਾ ਜਾ ਰਿਹਾ ਤਾਂ ਕਿ ਸੁੱਤੀ ਹੋਈ ਸਰਕਾਰ ਨੂੰ ਅਸੀਂ ਜਗਾ ਸਕੀਏ। ਅਗਰ ਅਸੀਂ ਇਸ ਤਰ੍ਹਾਂ ਦੇ ਧਰਨੇ ਦਿੰਦੇ ਰਵਾਂਗੇ, ਮੈਨੂੰ ਲੱਗਦਾ ਤਾਂ ਹੀ ਸਰਕਾਰ ਦੇ ਇਸ ਬੋਲੀ ਹੋਈ ਸਰਕਾਰ ਨੂੰ ਅਸੀਂ ਥੋੜਾ ਮੋਟਾ ਜਗਾ ਸਕਾਂਗੇ ਜੀ।
ਅੱਜ ਦੀ ਇਹ ਇਕੱਤਰਤਾ ਡੀਐਸਪੀ ਸਿਟੀ ਦੇ ਦਫ਼ਤਰ ਦੇ ਮੂਹਰੇ ਬੈਠੇ ਨੇ ਮੇਰੇ ਨੌਜਵਾਨ ਵੀਰੋ, ਜੋ ਆਦੇਸ਼ ਹੈ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਸਾਹਿਬ ਦਾ, ਉਹਦਾ ਹੁਕਮ ਮੰਨਦੇ ਹੋਏ ਬੇਟੀ ਮਾਲਵਿਕਾ ਨੇ ਜਦੋਂ ਅੱਜ ਸੁਨੇਹਾ ਲਾਇਆ ਕਿ ਸਾਥੀ ਜੀ ਸਿਹਤ ਠੀਕ ਹੈ, ਮੈਂ ਪੁੱਤ ਠੀਕ ਹੈ, ਸਿਹਤ ਤਾਂ ਗੱਜਦੇ ਹਾਲੇ। ਤੇ ਆ ਜਿਹੜੇ ਤੁਸੀਂ ਰਿਕਾਰਡ ਆ ਜਿਹੜੇ ਹੋ ਰਹੇ ਆ ਦਿਨ ਦਿਹਾੜੇ ਕਤਲ, ਮੈਂ ਤੁਹਾਨੂੰ ਗੱਲ ਇੱਕ ਨਬਜ਼ ਤੇ ਫੜਾਉਣਾ ਗੱਲ ਕਰਦਾ। ਸੁਣੋ ਮਿੱਤਰੋ, ਦੋ ਹੀ ਗੱਲਾਂ ਕਰਨੀਆਂ।
ਸਾਰੀਆਂ ਪਾਰਟੀਆਂ ਦੇਸ਼ ਦੇ ਵਿੱਚ ਮੁੱਕ ਚੱਲੀਆਂ, ਕਾਂਗਰਸ ਰਹਿ ਗਈ ਸਾਰੀਆਂ। ਹਾਂ, ਆਮ ਆਦਮੀ ਪਾਰਟੀ ਆਈ ਸੀ, ਅੰਨੇ ਹੋ ਕੇ ਲੋਕਾਂ ਨੇ ਵੋਟਾਂ ਪਾਈਆਂ। ਹੁਣ ਇਹ ਖਾਤਮੇ ਤੇ ਹੈ, ਖਾਤਮੇ ਤੇ ਹੈ। ਅੱਜ ਉਹ ਕੇਜਰੀਵਾਲ ਨੇ ਅਸਤੀਫਾ ਦੇਤਾ, ਉਹਦੀ ਜਗ੍ਹਾ ਆਤਿਸ਼ੀ ਬਣਾਤੀ ਵਿਚਾਰੀ, ਬਲੀ ਦਾ ਬੱਕਰਾ ਉਹਨੂੰ ਬਣਾਇਆ। ਮੈਂ ਤੁਹਾਨੂੰ ਜਿਹੜੀ ਗੱਲ ਕਹਿਣੀ ਚਾਹੁੰਦਾ, ਉਹ ਮਿੱਤਰੋ, ਪਹਿਲੀ ਗੱਲ ਤਾਂ ਹਿਰਦੇ ਤੇ ਹੱਥ ਰੱਖ ਕੇ ਤੇ ਗੱਲ ਕਰਿਓ, ਪੰਜਾਬ ਦੇ ਵਿੱਚ ਇਹ ਪੁਲਿਸ ਰਾਖੀ ਨਹੀਂ ਕਰੂਗੀ। ਇਹ ਤਾਂ ਸਿਰਫ ਜਰਾਇਮ ਪੇਸ਼ਾ ਬੰਦਿਆਂ ਦਾ ਤੇ ਦਲਾਲਾਂ ਦੀ ਪੁਲਿਸ ਹੈ। ਹੁਣ ਜਿਹੜੇ ਇਹਨਾਂ ਦੇ ਦੱਲੇ ਆ, ਜਾਂ ਤਾਂ ਉਹਨਾਂ ਦੀ ਆ ਤੇ ਜਾਂ ਕੀ ਭਾਲਦੇ ਹੋ, ਕੀ ਭਾਲਦੇ ਹੋ? ਖਾਸ ਕਰ ਮੋਗਾ ਜ਼ਿਲ੍ਹਾ, ਤੁਸੀਂ ਐਡੇ ਪਤਵੰਤੇ, ਐਡੇ ਐਡੇ ਜ਼ਿਮੀਂਦਾਰ, ਐਡੇ ਐਡੇ ਮਿਹਨਤੀ ਭਰਾ ਬੈਠੇ ਹੋ। ਮੈਨੂੰ ਇੱਕ ਗੱਲ ਦੱਸ ਦਿਓ, ਕੋਈ ਜੀਟੀ ਰੋਡ ਤੇ ਬਾਈਪਾਸ ਤੇ ਜਾਂਦਾ ਸੇਫ ਹੈ? ਕੋਈ ਪਤਾ ਨਹੀਂ ਕਦੋਂ ਐ ਰੱਸੀ ਲਾ ਕੇ ਠੋਕ ਲੈਣਾ ਤੇ ਲੈ ਲੈਣਾ। ਕੋਈ ਧੀ ਭੈਣ ਸੇਫ ਹੈ? ਨਹੀਂ। ਕਿਸੇ ਦਾ ਕੋਈ ਕਚਹਿਰੀਆਂ ਦੇ ਵਿੱਚ ਕੰਮ ਜੇ ਕੋਈ ਗੱਲ ਕਰੇ, ਪੁਲਿਸ ਉਹਦਾ ਕਰਦੀ ਆ? ਨਹੀਂ। ਆਪਾਂ ਹੈ ਕਿੱਥੇ? ਸਹੀ ਮਾਇਨਿਆਂ ਦੇ ਵਿੱਚ ਇਹ ਜੰਗਲ ਦਾ ਰਾਜ ਹੈ, ਜੰਗਲ ਦਾ ਰਾਜ। ਇਹਦਾ ਕਸੂਰ ਕੌਣ ਹੈ? ਕਸੂਰਵਾਰ ਕੌਣ ਹੈ? ਕਸੂਰਵਾਰ ਉਹ ਆ, ਅੰਨੇ ਹੋ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦੀਆਂ। ਨਾ ਮੋਗੇ ਵਾਲੀ ਐਮਐਲਏ ਕਿਸੇ ਨੇ ਵੇਖੀ, ਨਾ ਪਛਾਣੀ, ਨਾ ਦੇਖੀ, ਨਾ ਰੱਖੀ, ਨਾ ਚਾਖੀ। ਕਿਉਂ ਬਈ? ਐਮਐਲਏ ਬਣਾਤੀ, ਪਹਿਲੇ ਦਿਨ ਹੀ ਇਹਨੇ ਚੱਕ ਲਾਉਣੇ ਸ਼ੁਰੂ ਕਰਤੇ। ਇੱਧਰ ਆ ਅਫਸਰ ਨੂੰ, ਇੱਧਰ ਆ, ਦੋ ਲੱਖ ਲਾਉਂਗੀ ਮਹੀਨੇ ਦਾ, ਨਹੀਂ ਤਾਂ ਚੱਲ। ਉਹ ਯਾਰੋ, ਲੋਕ ਬਿਲਕੁਲ ਹੀ ਅੰਨੇ ਹੋ ਕੇ ਲੋਕ ਵੋਟਾਂ ਪਾ ਗਏ। ਉਹਦੇ ਚ ਕਸੂਰ ਬਾਈ ਸਾਡਾ ਵੀ ਹੈ, ਸਾਡਾ ਵੀ ਹੈ, ਤੁਹਾਡਾ ਵੀ ਕੱਲਿਆਂ ਦਾ ਨਹੀਂ। ਕਿਉਂ? ਸਾਡੇ ਵਿੱਚ ਵੀ ਕਾਲੀਆਂ ਭੇਡਾਂ, ਕਾਂਗਰਸੀ ਮਾੜਿਆਂ ਨੂੰ ਕੱਢਣ ਦਾ ਜ਼ਿੰਮਾ ਹੁਣ ਤੁਹਾਡਾ।
ਸਮਾਂ ਆ ਗਿਆ, ਛਾਨਣਾ ਲਾ ਕੇ ਵੇਖਿਓ। ਮੇਰੇ ਤੋਂ ਬਾਅਦ ਇਹਦੇ ਬੇਟੀ ਨੇ, ਮਾਲਕਾ ਨੇ ਬੋਲਣਾ। ਜੇ ਇਹਨੇ ਕੋਈ ਕਿਸੇ ਦਾ ਆਨਾ ਲਿਆ ਤਾਂ ਭਾਈ ਇਹਨੂੰ ਨਾ ਵੋਟ ਪਾਇਓ, ਇਹਨੂੰ ਨਾ ਵੋਟ ਪਾਇਓ। ਤੇ ਜੇ ਸਾਫ ਆ, ਜੇ ਗੱਲ ਕਿਤੇ ਖੜਦੀ ਹੈ, ਕਰਦੀ ਹੈ ਧੀ ਮੇਰੀ, ਤੇ ਫਿਰ ਭਾਈ ਵੋਟਾਂ ਜ਼ਰੂਰ ਇਹਨੂੰ ਪਾ ਦਿਓ। ਨਿਬੇੜਾ ਤਾਂ ਵੋਟਾਂ ਨਾਲ ਹੋਣਾ ਮੁੰਡਿਓ, ਬੰਦਿਓ, ਭਰਾਵੋ। ਗੱਲ ਕੀ ਆਖਾਂ, ਤੁਹਾਨੂੰ ਪਤਾ ਸ਼ਹਿਰ 'ਚ ਕਿੰਨੇ ਚਕਲੇ ਚੱਲਦੇ ਆ? ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਿੰਨੀ ਜਗ੍ਹਾ, ਕਿੰਨੇ ਵਿਹੜਿਆਂ ਦੇ ਵਿੱਚ ਚਿੱਟਾ ਵਿਕਦਾ? ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਿੰਨੇ ਜਰਾਇਮ ਪੇਸ਼ਾ ਲੋਕ ਹੈ ਜਿਹੜੇ ਦਿਨੇ ਰਾਤ ਐਸਐਸਪੀ ਤੋਂ ਲੈ ਕੇ ਡੀ ਐਮਐਲਏ ਤੋਂ ਲੈ ਕੇ ਐਸਐਸਪੀ ਤੱਕ ਸਾਰਿਆਂ ਦੇ ਹਾਜ਼ਰੀ ਲਵਾਉਂਦੇ ਆ? ਉੱਥੇ ਕੋਈ ਤੁਹਾਡੀ ਮੇਰੀ ਸੁਣਵਾਈ ਹੁੰਦੀ ਹੈ? ਕਦੇ ਇਹਨਾਂ ਨੇ ਐਸਐਸਪੀ ਨੇ ਆ ਕੇ ਪੁੱਛਿਆ ਇਹ ਇੱਥੇ ਵਿਜੇ ਸਾਥੀ ਰਹਿੰਦਾ, ਇੱਥੇ ਮਾਲਕਾ ਰਹਿੰਦੀ ਹੈ, ਇੱਥੇ ਤੁਸੀਂ ਭਰਾ ਰਹਿੰਦੇ ਹੋ, ਤੇ ਇਹਨਾਂ ਨੂੰ ਬੁਲਾ ਕੇ ਪੁੱਛੀਏ ਸ਼ਹਿਰ ਦਾ ਕੀ ਹਾਲ ਹੈ? ਕਿਸੇ ਕਦੇ ਇਹਨਾਂ ਨੇ ਕੋਈ ਉਹੋ ਜਿਹੀ ਮੀਟਿੰਗ ਸੱਦੀ ਆ? ਨਹੀਂ। ਸਾਰਾ ਕਾਰੋਬਾਰ ਉੱਤੋਂ ਚੱਲਦਾ ਮੁੰਡਿਓ, ਬੰਦਿਓ। ਆ ਭਗਵੰਤ ਮਾਨ ਪੁਰਾਣਾ ਜਾਣੂ ਹੈ। ਜਦੋਂ ਮਨਪ੍ਰੀਤ ਬਾਦਲ ਖੜਾ ਸੀ ਨਾ ਪਹਿਲੀ ਵਾਰੀ ਗਿੱਦੜਬਾਹੋਂ, ਇਹਨੂੰ ਬਾਦਲ ਨੇ ਦੋ ਲੱਖ ਰੁਪਈਆ ਦੇ ਕੇ ਮੂਹਰੇ ਲਾਇਆ ਹੋਇਆ ਸੀ ਵੀ ਤੂੰ ਬੁਨਿਆਦੀ ਕਰ। ਬੁਨਿਆਦੀ ਕਰਨ ਨੂੰ ਸੁਖਬੀਰ ਹੋਣੀ ਨਾਲ ਹੁੰਦੇ ਸੀ। ਇਹਨੇ ਕਹਿਣਾ ਭਗਵੰਤ ਨੇ, ਭੰਤੇ ਨੇ, ਯਾਰ ਦੋ ਮਿੰਟ ਸਾਥੀ ਨੂੰ ਸੁਣ ਲਈਏ, ਪੰਜ ਮਿੰਟ, ਇਹ ਕੀ ਬੋਲਦਾ ਕਰਾਰਾ ਯਾਰ। ਹੁਣ ਉਹ ਮੁੱਖ ਮੰਤਰੀ ਬਣਿਆ, ਮੁਕੱਦਰਾਂ ਦੇ ਸੌਦੇ। ਪਰ ਕੁਛ ਕਸੂਰ ਸਾਡਾ, ਸੋਚ ਵਿਚਾਰ ਕੇ ਫਿਰ ਵੀ ਫਿਰ ਵੀ ਸਾਥੀ ਦਿਲ ਤੇ ਹੱਥ ਰੱਖ ਕੇ ਸਹੁੰ ਖਾ ਕੇ ਇਹ ਗੱਲ ਕਹਿੰਦਾ, ਤੁਸੀਂ ਚਾਲੀ ਹਜ਼ਾਰ ਵੋਟ ਆ ਮੇਰੀ ਧੀ ਨੂੰ ਪਾਈ, ਮੈਂ ਉਹਦਾ ਰਿਣੀ ਆ। ਹੁਣ ਮੌਕਾ ਆਇਆ, ਸਭ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਇੱਥੇ ਕਹਿੰਦੇ ਨਾ ਢਾਈ ਸਾਲ ਰਹਿੰਦੇ ਆ, ਭਗਵੰਤ ਸਿੰਘ ਢਾਈ ਸਾਲ ਤੋਂ ਕਦੇ ਨਹੀਂ, ਤੇਰੇ ਮਹੀਨੇ ਹੀ ਰਹਿੰਦੇ ਆ। ਇਹਦਾ ਨਹੀਂ ਪਤਾ ਸਵੇਰ ਨੂੰ ਕਦੋਂ ਪਾਰਟੀ ਚਿੱਠੀ ਆ ਜਾਣੀ, ਚੱਲ ਵੀ ਦੇਵ ਕਰ। ਉਹ ਪੁੱਛੋ ਕਿਉਂ? ਭਗਵੰਤ ਸਿੰਘ ਮੁੱਖ ਮੰਤਰੀ ਹੈ, ਅੰਦਰ ਗਤੀ ਤਾਂ ਇਹ ਅੰਦਰ ਗਤੀ ਤਾਂ ਇਹ ਰਲਿਆ ਹੋਇਆ ਹੋਮ ਮਿਨਿਸਟਰ ਨਾਲ, ਅਮਿਤ ਸ਼ਾਹ ਨਾਲ। ਮੈਨੂੰ ਤਾਂ ਇਸ ਗੱਲ ਦੀ ਸ਼ਰਮ ਆਉਂਦੀ ਹੈ, ਕਿੱਥੇ ਸਰਦਾਰ ਪਟੇਲ ਦੀ ਕੁਰਸੀ ਹੋਵੇ ਤੇ ਕਿੱਥੇ ਅਮਿਤ ਸ਼ਾਹ ਵਰਗਾ ਗੁੰਡਾ ਬੈਠਾ ਹੋਵੇ। ਹਾਏ ਹਾਏ, ਕਿੱਥੇ ਪੰਡਤ ਨਹਿਰੂ ਹੋਵੇ ਤੇ ਕਿੱਥੇ ਆ ਪ੍ਰਧਾਨ ਮੰਤਰੀ ਰੋਜ਼ ਝੂਠ ਬੋਲਣ ਵਾਲਾ ਤੇ ਲੁਟੇਰਾ ਤੇ ਦੇਸ਼ ਨੂੰ ਵੇਚਣ ਵਾਲਾ ਬੈਠਾ ਹੋਵੇ। ਦੇਸ਼ ਦੇ ਲੋਕਾਂ ਨੂੰ ਕੁਛ ਨਾ ਕੁਛ ਸੋਚਣਾ ਪਊਗਾ। ਉਹ ਬੰਦਿਓ, ਮੇਰੀ ਬੇਨਤੀ ਮੰਨਿਓ, ਵੋਟਾਂ ਤੋਂ ਪਹਿਲਾਂ ਹੀ ਤਿਆਰੇ ਖਿੱਚੋ, ਜੇਲਾਂ ਭਰਨ ਦੇ ਤਿਆਰੇ ਖਿੱਚੋ। ਅੱਜ ਐਜੀਟੇਸ਼ਨ ਹੈ। ਮੈਂ ਤਾਂ ਪੁੱਛਿਆ ਵੀ ਐਸਐਸਪੀ ਦੇ ਵਿਹੜੇ ਕਿਉਂ ਦੇ ਨੇ, ਕੀ ਜਾ ਰਿਹਾ ਇਹਦੇ ਪੱਲੇ ਕੀ ਵਿਚਾਰੇ? ਐਸਐਸਪੀ ਦੇ ਜਾਣਾ ਚਾਹੀਦਾ ਸੀ, ਚੰਡੀਗੜ੍ਹ ਜਾਣਾ ਚਾਹੀਦਾ। ਮੇਰੀ ਬੇਨਤੀ ਮੰਨਿਓ, ਲਾਅ ਐਂਡ ਆਰਡਰ ਖਤਮ ਹੋ ਚੁੱਕਾ, ਜੰਗਲ ਦਾ ਰਾਜ ਆ। ਕੋਈ ਧੀ ਭੈਣ ਮਹਿਫੂਜ਼ ਨਹੀਂ, ਕੋਈ ਬੰਦਾ ਮਹਿਫੂਜ਼ ਨਹੀਂ। ਆ ਸਾਥੀ ਇੱਥੇ ਨਿਕਲੂਗਾ, ਜਾਣ ਲੱਗਾ ਮੇਰੇ ਕੋਲ ਐ ਠੋਕ ਜੂ, ਕਿਸੇ ਨੇ ਨਹੀਂ ਪੁੱਛਣਾ। ਘੰਟਾ ਮੇਰੀ ਲਾਸ਼ ਨੂੰ ਨਹੀਂ ਕਿਸੇ ਨੇ ਵੇਖਣਾ।
ਦਿਨ ਪ੍ਰਤੀ ਦਿਨ ਨਵੀਆਂ ਨਵੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ। ਆਪਾਂ ਦੇਖ ਰਹੇ ਹਾਂ, ਹਰ ਗਲੀ ਮੁਹੱਲੇ ਦੇ ਵਿੱਚ ਚੋਰੀਆਂ ਹੋ ਰਹੀਆਂ। ਬੱਚੇ ਜਿਹੜੇ ਹੈ, ਸਕੂਲ ਜਾਣ ਦੀ ਜਗ੍ਹਾ ਤੇ ਜਿੱਥੇ ਨਸ਼ੇ ਵਿਕ ਰਹੇ ਆ, ਉਹ ਬੱਚੇ ਉੱਥੇ ਨਸ਼ਾ ਲੈ ਰਹੇ ਆ ਔਰ ਉੱਥੋਂ ਨਸ਼ਾ ਲੈ ਕੇ ਅਗਾਂਹ ਵੇਚਦੇ ਆ। ਜਦ ਅਸੀਂ ਛੋਟੇ ਹੁੰਦੇ ਸੀ, ਉਦੋਂ ਇਹ ਸਭ ਗੱਲਾਂ ਸੁਣਨ ਨੂੰ ਹੀ ਨਹੀਂ ਮਿਲਦੀਆਂ ਸੀ, ਲੇਕਿਨ ਅੱਜ ਕੱਲ ਦਾ ਸਮਾਂ ਐਸਾ ਆ ਗਿਆ ਕਿ ਆਪਣਾ ਯੂਥ ਹੈ ਜਿਹੜਾ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਾ ਰਿਹਾ ਹੈ। ਉਹ ਕਿਉਂ ਜਾ ਰਿਹਾ ਹੈ? ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈ ਮਿਲਿਆ ਹੋਇਆ ਹੈ। ਜਦ ਆਪਾਂ ਥਾਣਿਆਂ ਦੇ ਵਿੱਚ ਜਾਂਦੇ ਹਾਂ, ਕਿਉਂ ਨਹੀਂ ਸੁਣਵਾਈ ਹੁੰਦੀ? ਜਦ ਕਿਸੇ ਦੀ ਬਾਈਕ ਚੋਰੀ ਹੁੰਦੀ ਹੈ, ਕਿਉਂ ਨਹੀਂ ਸੁਣਵਾਈ ਹੁੰਦੀ? ਆ ਪਿੱਛੇ ਜੇ ਸ਼ਮਸ਼ੇਰ ਸਰਪੰਚ ਬੈਠੇ ਹੈ, ਮੈਂ ਉਹਨਾਂ ਦੇ ਪਿੰਡ ਮਹੇਸ਼ਰੀ ਦੇ ਵਿੱਚ ਗਈ ਔਰ ਉਸ ਪਿੰਡ ਦੇ ਵਿੱਚ ਜਦ ਮੈਂ ਪਰਿਵਾਰ ਦੇ ਕੋਲ ਗਈ, ਉਹਨਾਂ ਦਾ ਬੱਚਾ ਚੌਵੀ ਸਾਲ ਦਾ ਮੁੰਡਾ ਕੱਲਾ ਕੱਲਾ, ਉਹਦੀ ਡੈਥ ਹੋ ਗਈ ਔਰ ਉਹ ਗਿੱਲ ਰੋਡ ਤੇ ਪਾਇਆ ਗਿਆ। ਉਹਦੇ ਬੂਟ ਚੋਰੀ ਕਰ ਲਏ, ਉਹਦਾ ਫੋਨ ਚੋਰੀ ਕਰ ਲਿਆ, ਬੱਚਾ ਮਰਿਆ ਪਿਆ ਸੀਗਾ ਖੇਤਾਂ ਦੇ ਵਿੱਚ ਗਿੱਲ ਰੋਡ ਤੇ। ਉਹ ਮਾਪਿਆਂ ਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਕਿ ਸਾਡੇ ਮੁੰਡੇ ਨੂੰ ਕਿਹਨੇ ਮਾਰਿਆ ਹੈ। ਉਹ ਮਾਪਿਆਂ ਦੀ ਸੁਣਵਾਈ ਕਦ ਹੋਊਗੀ? ਕੀ ਉਹ ਮਾਪਿਆਂ ਨੂੰ ਇਨਸਾਫ ਮਿਲੂਗਾ? ਜਦ ਤੱਕ ਮਿਲੂਗਾ, ਪਤਾ ਨਹੀਂ ਮਾਪਿਓ ਰਹਿਣਗੇ ਕਿ ਨਹੀਂ ਰਹਿਣਗੇ, ਲੇਕਿਨ ਉਹਨਾਂ ਦਾ ਬੱਚਾ ਚਲਾ ਗਿਆ।
ਜ਼ਰੂਰਤ ਹੈ ਕਿ ਆਪਾਂ ਇਕਜੁੱਟ ਹੋ ਕੇ ਹਮੇਸ਼ਾ ਦੀ ਤਰ੍ਹਾਂ ਆਵਾਜ਼ ਉਠਾਈਏ। ਮੈਨੂੰ ਬਹੁਤ ਫਖਰ ਹੈ ਆਪਣੇ ਇਸ ਪਰਿਵਾਰ ਤੇ, ਜਿਹੜਾ ਉਸ ਕੋਨੇ ਤੱਕ ਇੰਨੀ ਗਰਮੀ ਦੇ ਮੌਸਮ ਦੇ ਵਿੱਚ ਆ ਕੇ ਬੈਠਾ ਹੈ, ਪਿੰਡੋਂ ਆ ਕੇ ਬੈਠਾ ਹੈ, ਸ਼ਹਿਰ ਚੋਂ ਆ ਕੇ ਬੈਠਾ ਹੈ, ਕਿਉਂਕਿ ਕਿਤੇ ਨਾ ਕਿਤੇ ਕਹਿੰਦੇ ਸੀ ਕਿ ਵੀ ਸ਼ਹਿਰ ਵਾਲੇ ਨਹੀਂ ਆਉਂਦੇ, ਲੇਕਿਨ ਆਪਣੇ ਇਸ ਧਰਨੇ ਦੇ ਸ਼ਹਿਰ ਵਾਲੇ ਵੀ ਆਏ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਆਪਾਂ ਸਾਰਿਆਂ ਨੇ ਐਵੇਂ ਆਵਾਜ਼ ਉਠਾਣੀ ਹੈ। ਅੱਜ ਜੇ ਆਪਾਂ ਮੋਗੇ ਧਰਨਾ ਲਾਇਆ, ਕੱਲ ਨੂੰ ਜੇ ਤੁਹਾਨੂੰ ਲੱਗਦਾ ਤੁਹਾਡੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਕਿਤੇ ਧਰਨਾ ਲਾਣਾ ਹੈ, ਤੁਸੀਂ ਮੈਸੇਜ ਲਾਓ, ਅਸੀਂ ਸਾਰੇ ਉੱਥੇ ਵੀ ਇਕੱਠੇ ਹੋਵਾਂਗੇ। ਆਪਾਂ ਜਿੰਨੀ ਦੇਰ ਤੱਕ ਆਵਾਜ਼ ਨਹੀਂ ਉਠਾਵਾਂਗੇ, ਓਨੀ ਦੇਰ ਸੁਣਵਾਈ ਨਹੀਂ ਹੋਣੀ ਆਮ ਲੋਕਾਂ ਦੀ। ਨਸ਼ਾ ਤੁਸੀਂ ਦੇਖੋ, ਇੰਨਾ ਕੁ ਬੁਰਾ ਹਾਲ ਹੈ ਕਿ ਬੱਚੇ, ਮੈਨੂੰ ਨਵੀਨ ਸੂਦ ਜੀ ਦੱਸ ਰਹੇ ਸੀਗੇ ਕਿ ਬੱਚੇ ਰੋਟੀਆਂ ਦੇ ਵਿੱਚ ਲਪੇਟ ਕੇ ਸਕੂਲ ਦੇ ਬੱਚੇ ਨਸ਼ਾ ਲੈ ਕੇ ਵੇਚ ਰਹੇ ਹੈ ਨਿਊ ਟਾਊਨ ਦੇ ਵਿੱਚ। ਉਹਨਾਂ ਦੀ ਫੋਇਲ ਦੇ ਵਿੱਚ ਰੋਟੀਆਂ ਲਪੇਟੀ ਹੁੰਦੀ ਹੈ ਔਰ ਉਹ ਰੋਟੀਆਂ ਜਦ ਖੋਲਦੇ ਆ ਤਾਂ ਉਹਦੇ ਵਿੱਚ ਨਸ਼ਾ ਹੈ। ਉਹਨਾਂ ਨੂੰ ਚਾਰ ਚਾਰ ਸੌ, ਪੰਜ ਪੰਜ ਸੌ ਰੁਪਏ ਮਿਲਦਾ ਉਹ ਨਸ਼ਾ ਵੇਚਣ ਦਾ। ਕਿੰਨਾ ਬੁਰਾ ਹਾਲ ਹੈ। ਮੇਰਾ ਭਰਾ ਨਿਸ਼ਾਨ ਬੈਠਾ, ਪਿੱਛੇ ਜਿਹੇ ਇਹਨਾਂ ਦੇ ਪਿੰਡ ਵਿੱਚ ਵੀ ਅਸੀਂ ਬਹੁਤ ਸਾਰੀ ਜਗ੍ਹਾ ਤੇ ਗਏ ਜਿੱਥੇ ਮਰਗ ਹੋਈ ਸੀ। ਤੁਸੀਂ ਦੇਖੋ, ਮਰੀਜ਼ਾਂ ਨੂੰ ਕੈਂਸਰ ਦੀ ਪ੍ਰੋਬਲਮ ਹੈ, ਮਰੀਜ਼ਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੂੰ ਕੈਂਸਰ ਹੋ ਗਿਆ। ਕਿਉਂ ਆਪਣਾ ਮੈਡੀਕਲ ਸਿਸਟਮ ਹਜੇ ਤੱਕ ਫੇਲ ਹੈ? ਜਦ ਇਹ ਸਰਕਾਰ ਆਈ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਸਭ ਤੋਂ ਪਹਿਲਾਂ ਨਸ਼ਾ ਖਤਮ ਕਰਾਂਗੇ ਔਰ ਮੈਡੀਕਲ ਸਿਸਟਮ ਬਹੁਤ ਵਧੀਆ ਕਰ ਦਾਂਗੇ ਔਰ ਐਜੂਕੇਸ਼ਨ ਬਹੁਤ ਵਧੀਆ ਕਰ ਦਾਂਗੇ। ਮੈਂ ਪੁੱਛਣਾ ਚਾਹੂੰਗੀ, ਸਾਡੇ ਪਿੰਡਾਂ ਦੇ ਇੰਨੇ ਸਰਪੰਚ ਬੈਠੇ, ਤੁਸੀਂ ਦੱਸੋ ਗਵਰਨਮੈਂਟ ਸਕੂਲ ਦਾ ਹਾਲ ਕੀ ਸੁਧਰਿਆ? ਸਕੂਲਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਟੀਚਰ ਹੈ, ਕੋਈ ਪੜ੍ਹਾਉਣ ਵਾਲਾ ਹੀ ਨਹੀਂ। ਕਿਉਂ ਬੁਰਾ ਹਾਲ ਹੈ? ਤੁਸੀਂ ਵੇਖੋ, ਮੋਗੇ ਦੇ ਵਿੱਚ ਇੱਕ ਨਾਮੀ ਸਕੂਲ ਦੇ ਵਿੱਚ ਇੱਕ ਟੀਚਰ ਨੇ ਬੱਚੇ ਨੂੰ, ਉਹ ਕਹਿਣਾ ਨਹੀਂ ਮੰਨ ਰਿਹਾ ਸੀ, ਕੁਛ ਨਾ ਕੁਛ ਬੋਲਦਾ ਸੀ, ਟੀਚਰ ਨੇ ਇੱਕ ਬੱਚੇ ਨੂੰ ਥੋੜਾ ਜਿਹਾ ਥੱਪੜ ਮਾਰਿਆ। ਉਸ ਮੁੰਡੇ ਨੇ ਉਸੇ ਵੇਲੇ ਟੀਚਰ ਨੂੰ ਥੱਪੜ ਮਾਰਤਾ। ਕਿੱਥੇ ਗਿਆ ਲਾਅ ਐਂਡ ਆਰਡਰ? ਕਿੱਥੇ ਡਰ ਖਤਮ ਹੀ ਹੋ ਗਿਆ? ਕਿਤੇ ਨਾ ਕਿਤੇ ਆਪਾਂ ਸਭ ਨੂੰ ਐਵੇਂ ਹੀ ਆਵਾਜ਼ ਦੇਣੀ ਪਊਗੀ, ਐਵੇਂ ਹੀ ਆਵਾਜ਼ ਉਠਾਣੀ ਪਊਗੀ ਲਾਅ ਐਂਡ ਆਰਡਰ ਦੇ ਪ੍ਰਤੀ, ਨਸ਼ਿਆਂ ਦੇ ਵਿਰੁੱਧ। ਤੁਹਾਡੀ ਭੈਣ, ਤੁਹਾਡੀ ਬੇਟੀ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਪਿੰਡਾਂ ਤੋਂ ਵੱਖ-ਵੱਖ ਤੁਹਾਨੂੰ ਪਤਾ ਹੈ, ਸਾਡੇ ਸਰਪੰਚ, ਸਾਡੇ ਮੈਂਬਰ ਸਾਹਿਬਾਨ ਆਉਂਦੇ ਰਹਿੰਦੇ ਹੈ, ਚਾਹੇ ਉਹ ਮੈਡੀਕਲ ਤੋਂ ਲੈ ਕੇ ਕੋਈ ਵੀ ਮਦਦ ਲੈਣੀ ਹੈ, ਤੁਹਾਨੂੰ ਪਤਾ ਤੁਹਾਡੀ ਬੇਟੀ ਹਮੇਸ਼ਾ ਤੁਹਾਡੇ ਲਈ ਹਾਜ਼ਰ ਹੈ।
ਮੈਂ ਇਹੀ ਕਹੂੰਗੀ ਕਿ ਰੱਬ ਸੁੱਖ ਕੇ ਰੱਖੇ। ਤੁਸੀਂ ਸਾਰੇ ਇਕਜੁੱਟ ਹੋ ਕੇ ਆਪਣੀ ਭੈਣ ਤੇ ਵਿਸ਼ਵਾਸ ਰੱਖੋ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਕਰਨ ਨਾ ਕਰਨ, ਲੇਕਿਨ ਸੂਦ ਪਰਿਵਾਰ ਮੋਗੇ ਦੇ ਵਿੱਚ ਮੈਡੀਕਲ ਸਿਸਟਮ ਇੰਨਾ ਕਮਾਲ ਦਾ ਕਰ ਦੂਗਾ ਕਿ ਆਪਣੇ ਪਿੰਡਾਂ ਦੇ ਪੇਸ਼ੈਂਟਸ ਨੂੰ ਜਾਣਾ ਨਹੀਂ ਪਊਗਾ ਕਿਤੇ ਬਾਹਰ ਫਰੀਦਕੋਟ, ਲੁਧਿਆਣੇ ਆਪਣੇ ਪੇਸ਼ੈਂਟ ਨੂੰ ਲੈ ਕੇ। ਕਿਉਂ ਨੀਲੇ ਕਾਰਡ ਬੰਦ ਹੈ? ਗਰੀਬ ਬੰਦਾ ਹੈ, ਨੀਲੇ ਕਾਰਡ ਦੇ ਸਿਰ ਤੇ ਬੈਠਾ ਹੈ ਕਿ ਅਸੀਂ ਜਦ ਜਾਵਾਂਗੇ, ਅਸੀਂ ਨੀਲੇ ਕਾਰਡ ਦੇ ਥਰੂ ਆਪਣਾ ਇਲਾਜ ਕਰਾ ਲਾਂਗੇ। ਜੌਨੀ ਬੈਠਾ ਹੈ, ਜੌਨੀ ਨੂੰ ਪਤਾ ਹੈ ਕਿੰਨੇ ਸਾਰੇ ਪੇਸ਼ੈਂਟਸ ਜੌਨੀ ਲੈ ਕੇ ਆਂਦਾ ਕਿ ਦੀਦੀ, ਆਪਾਂ ਇਹਨਾਂ ਦੀ ਮਦਦ ਕਰਨੀ ਹੈ, ਗਰੀਬ ਹੈ, ਜਿੰਨੀ ਕੁ ਮਦਦ ਹੋ ਸਕਦੀ ਹੈ ਕਰੀਏ। ਅਸੀਂ ਕੋਸ਼ਿਸ਼ ਕਰਦੇ, ਲੇਕਿਨ ਕਦੀ ਨਾ ਕਦੀ ਸੌ ਚੋਂ ਦੋ ਜਾਣੇ ਰਹਿ ਵੀ ਜਾਂਦੇ ਹੈ। ਮੈਂ ਇਹੀ ਕਹੂੰਗੀ ਕਿ ਜਿਹੜੀ ਕੋਸ਼ਿਸ਼ ਹੈ ਕਰਨੀ ਜ਼ਰੂਰੀ ਹੈ, ਕਿਉਂਕਿ ਲੀਡਰ ਤਾਂ ਬਹੁਤ ਸਾਰੇ ਆਉਂਦੇ ਆ, ਲੇਕਿਨ ਸਮਾਜ ਸੇਵੀ ਬਹੁਤ ਘੱਟ ਲੋਕ ਹੁੰਦੇ ਆ। ਤੁਹਾਡੀ ਭੈਣ ਸਮਾਜ ਸੇਵੀ ਪਹਿਲਾਂ, ਉਸ ਤੋਂ ਬਾਅਦ ਲੀਡਰ ਹੈ। ਲੇਕਿਨ ਵਾਅਦਾ ਹੈ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹਾਲਾਤ ਠੀਕ ਕਰਾਂਗੇ। ਮੈਂ ਆਪਣੇ ਭਰਾ ਸਨੀ ਵੀਰ ਦਾ ਵੀ ਨਾਮ ਲਿੱਤਾ, ਮੈਂ ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰੂੰਗੀ, ਜਿਹੜਾ ਹਮੇਸ਼ਾ ਮੇਰੇ ਨਾਲ ਖੜਾ ਹੈ। ਔਰ ਜਿੰਨੇ ਵੀ ਲੋਕ ਇੱਥੇ ਬੈਠੇ, ਮੈਂ ਦੇਖੋ ਰਾਜਾ ਨੂੰ ਇਹੀ ਕਹਿ ਰਹੀ ਸੀ ਵੀ ਸਾਰੇ ਪਿੰਡਾਂ ਦੇ ਨਾਮ ਮੈਨੂੰ ਲਿਖੇ ਹੋਏ, ਮੈਂ ਸਾਰਿਆਂ ਦਾ ਨਾਮ ਲਵਾਂਗੀ। ਤੁਸੀਂ ਕਿਸੇ ਨੇ ਪਲੀਜ਼ ਇਹ ਨਹੀਂ ਸੋਚਣਾ ਕਿ ਮੇਰਾ ਨਾਮ ਨਹੀਂ ਲਿੱਤਾ। ਹਰ ਕੋਈ ਮੇਰੇ ਬਹੁਤ ਅਜ਼ੀਜ਼ ਹੈ, ਚਾਹੇ ਉਹ ਸਲੀਨੇ ਤੋਂ ਹੋਵੇ, ਸਾਫੂ ਵਾਲੇ ਤੋਂ ਹੋਵੇ, ਡਗਰੂ ਤੋਂ ਹੋਵੇ, ਨਿਸ਼- ਨਿਸ਼ਾਨ ਵਾਲਾ, ਸਾਰੇ ਬੈਠੇ ਹੈ। ਮੈਂ ਇਹੀ ਕਹੂੰਗੀ, ਚਾਹੇ ਚੜਿੱਕ ਵਾਲੀ ਸਾਈਡ ਆਪਣੀ ਸਾਰੀ ਹੈ, ਕੱਲਾ ਵਾਲੇ ਬੈਠੇ ਹੈ, ਤੁਸੀਂ ਸਾਰੇ ਬਹੁਤ ਦਿਲ ਦੇ ਅਜ਼ੀਜ਼ ਹੋ ਔਰ ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇਸ ਧਰਨੇ ਤੇ ਆਉਣ ਦਾ। ਆਪਾਂ ਹੁਣ ਇੱਕ ਡੀਐਸਪੀ ਸਾਹਿਬ ਨੂੰ ਮੈਮੋਰੈਂਡਮ ਦੇਵਾਂਗੇ ਲਾਅ ਐਂਡ ਆਰਡਰ ਦੇ ਪ੍ਰਤੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।